ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਬੇਅਦਬੀ ਦੀ ਲੜਾਈ, ਬਰਗਾੜੀ ਦੀ ਲੜਾਈ ਕਿਸ ਤਰੀਕੇ ਦੇ ਨਾਲ ਚੱਲ ਰਹੀ ਹੈ ਔਰ ਇਸ ਮੁੱਦੇ ਤੇ ਹੀ ਮੈਂ ਕੈਪਟਨ ਸਾਹਿਬ ਨੂੰ ਬੋਲ ਕੇ ਸਿੱਧਾ ਕਿ ਤੁਹਾਡੇ ਸਿਸਟਮ ਦੇ ਵਿੱਚ ਮੈਨੂੰ ਕੰਮ ਨਹੀਂ ਕਰਨਾ ਹੈ, ਮੈਂ ਆਈਪੀਐਸ ਦੀ ਨੌਕਰੀ ਛੱਡ ਦਿੱਤੀ ਸੀ। ਹੁਣ ਤੁਸੀਂ ਦੇਖੋਗੇ ਅੱਜ ਦਾ ਜਿਹੜਾ ਦਿਨ ਹੈ, ਅੱਜ ਸਾਰੇ ਪੰਜਾਬ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਜੋ ਰਹ ਰਹੇ ਨੇ, ਥੋੜੀ ਸੀ ਖੁਸ਼ੀ ਹੋਈ ਹੋਗੀ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਫੈਸਲਾ ਆਇਆ ਹੈ ਔਰ ਜੋ ਅੱਜ ਦੀ ਕਾਰਵਾਈ ਹੋਈ ਹੈ, ਉਸ ਦੇ ਵਿੱਚ ਜਿਹੜੇ ਦੋਸ਼ੀ ਸੀਗੇ, ਜਿਨ੍ਹਾਂ ਨੂੰ ਮੈਂ ਦੋਸ਼ੀ ਪਰਿਵਾਰ ਬੋਲਦਾ ਹੁੰਦਾ ਸੀ, ਦੋਸ਼ੀ ਪਰਿਵਾਰ ਨੇ ਆਪਣਾ ਜੁਰਮ ਕਬੂਲ ਕਰ ਲਿਆ ਹੈ। ਇੱਕ ਇੱਕ ਚੀਜ਼ ਜੋ ਅਸੀਂ ਤਫਤੀਸ਼ ਦੇ ਵਿੱਚ ਕੀਤੀ ਸੀ, ਕੈਪਟਨ ਸਾਹਿਬ ਦੀ ਲੀਗਲ ਟੀਮ ਹੋਵੇ ਜਾਂ ਉਹਨਾਂ ਦੀ ਪੋਲੀਟੀਕਲ ਟੀਮ ਹੋਵੇ, ਉਹਨਾਂ ਨੇ ਸਾਡੀ ਰਿਪੋਰਟ ਖਾਰਿਜ ਕੀਤੀ ਸੀ। ਸਭ ਤੋਂ ਪਹਿਲਾਂ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਜੋ ਮੇਰੀ ਰਿਪੋਰਟ ਸੀਗੀ ਉਹ ਕੋਈ ਰਿਪੋਰਟ ਨਹੀਂ ਸੀਗੀ, ਇਹ ਚਾਰਜ ਸ਼ੀਟ ਸੀਗਾ ਔਰ ਚਾਰਜ ਸ਼ੀਟ ਫਰੀਦਕੋਟ ਦੀ ਮਾਨਯੋਗ ਅਦਾਲਤ ਦੇ ਵਿੱਚ ਦਿੱਤੀ ਹੋਈ ਸੀ ਔਰ ਜਦੋਂ ਖਾਰਿਜ ਕਰਵਾਈ ਗਈ ਉਦੋਂ ਵੀ ਰਿਪੋਰਟ ਕਿੱਥੇ ਪਈ ਸੀ? ਫਰੀਦਕੋਟ ਦੀ ਮਾਨਯੋਗ ਸੈਸ਼ਨ ਅਦਾਲਤ ਦੇ ਵਿੱਚ। ਮੈਂ ਹਮੇਸ਼ਾ ਇਹੀ ਬੇਨਤੀ ਕਰਦਾ ਰਿਹਾ ਕਿ ਜਿਸ ਰਿਪੋਰਟ ਨੂੰ ਖਾਰਿਜ ਕੀਤਾ ਜਾ ਰਿਹਾ ਹੈ, ਕਰਾਇਆ ਜਾ ਰਿਹਾ ਹੈ, ਘੱਟੋ ਘੱਟ ਉਸ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਲਿਆ ਕੇ ਦੇਖ ਲਿਆ ਜਾਵੇ ਕਿ ਉਹ ਕੀ ਚੀਜ਼ ਹੈ। ਕਿਉਂ ਜਿਸ ਚੀਜ਼ ਨੂੰ ਖਾਰਿਜ ਕਰ ਰਿਹਾ ਉਹ ਚੀਜ਼, ਉਹ ਮਟੀਰੀਅਲ ਫਰੀਦਕੋਟ ਦੇ ਵਿੱਚ ਪਿਆ ਹੈ, ਬਗੈਰ ਉਸ ਨੂੰ ਵੇਖੇ ਹੋਏ ਕਿਸ ਤਰੀਕੇ ਦੇ ਨਾਲ ਇਨਸਾਫ ਹੋ ਸਕਦਾ ਹੈ? ਇਸ ਕਰਕੇ ਦੇਖੋ ਇਨਸਾਫ ਦਾ ਕਤਲ ਹੋਇਆ, ਇਨਸਾਫ ਦਾ ਕਤਲ ਹੋਇਆ, ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕੇਸ ਦੇ ਵਿੱਚ, ਗੋਲੀਕਾਂਡ ਦੇ ਕੇਸ ਦੇ ਵਿੱਚ। ਇਸ ਕਰਕੇ ਮੈਂ ਕਿਹਾ ਕਿ ਨਹੀਂ, ਹੁਣ ਇਸ ਸਿਸਟਮ ਦੇ ਵਿੱਚ ਆਈਪੀਐਸ ਦੀ ਨੌਕਰੀ ਨਹੀਂ ਕਰਨੀ ਹੈ ਔਰ ਇਸ ਸਿਸਟਮ ਨੂੰ ਬਦਲਣਾ ਹੈ। ਮੈਂ ਸਿਸਟਮ ਨੂੰ ਬਦਲਣ ਵਾਸਤੇ ਆਈਪੀਐਸ ਦੀ ਨੌਕਰੀ ਛੱਡੀ ਸੀ। ਲੇਕਿਨ ਅੱਜ ਜੋ ਫੈਸਲਾ ਆਇਆ ਹੈ, ਮੈਂ ਵੀ ਇਹਨਾਂ ਲੋਕਾਂ ਦੇ ਨਾਲ ਪੁੱਛਗਿੱਛ ਕੀਤੀ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੋ ਅੱਜ ਰਹੇ ਨਹੀਂ, ਮੈਂ ਅਕਸ਼ੇ ਕੁਮਾਰ ਦੇ ਨਾਲ ਪੁੱਛਗਿੱਛ ਕੀਤੀ ਸੀ, ਹੋਰ ਬਹੁਤ ਸਾਰੇ ਲੀਡਰਾਂ ਦੇ ਨਾਲ ਤੇ ਬਹੁਤ ਸਾਰੇ ਅਫਸਰਾਂ ਦੇ ਨਾਲ ਪੁੱਛਗਿੱਛ ਮੈਂ ਕੀਤੀ ਸੀ। ਠੀਕ ਹੈ, ਤੁਸੀਂ ਸਾਰੇ ਜਾਣਦੇ ਹੋ ਕਿ ਐਸਆਈਟੀ ਨੇ ਮੈਨੂੰ ਸਹਿਯੋਗ ਨਹੀਂ ਕੀਤਾ। ਜੋ ਸੀਨੀਅਰ ਮੋਸਟ ਮੈਂਬਰ ਸੀਗੇ, ਦੋ ਮੇਰੇ ਤੋਂ ਉੱਪਰ, ਉਹਨਾਂ ਨੇ ਅੱਜ ਤੱਕ ਕੋਈ ਕੇਸ ਡਾਇਰੀ ਨਹੀਂ ਲਿਖੀ ਹੈ ਔਰ ਇਹ ਚੀਜ਼ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜ਼ਿਕਰ ਕਰ ਚੁੱਕਿਆ ਹਾਂ। ਅੱਜ ਜੋ ਕਬੂਲਨਾਮਾ ਹੋਇਆ ਹੈ, ਇੱਕ ਇੱਕ ਗੁਨਾਹ ਜੋ ਕਬੂਲ ਕੀਤਾ ਗਿਆ ਹੈ, ਉਹ ਇੱਕ ਜਿਸਟ ਹੈ, ਇੱਕ ਸਮਰੀ ਹੈ। ਵੈਸੇ ਤਾਂ ਇਹ ਪੂਰਾ ਕਮਰਾ ਭਰ ਜਾਏਗਾ ਜੋ ਸਬੂਤ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਦਿੱਤਾ, ਲੇਕਿਨ ਉਹਦਾ ਇੱਕ ਜਿਸਟ ਹੈ, ਇਹਦੇ ਵਿੱਚ ਸਮਰੀ ਹੈ, ਇੱਕ ਸਮਰੀ ਹੈ, ਬਸ ਸਮਰੀ ਦੇਖੋ। ਚਾਹੇ ਤੁਸੀਂ ਦੇਖੋ ਬੇਅਦਬੀ ਕਿਉਂ ਕਰਵਾਈ ਗਈ, ਪ੍ਰੋਟੈਸਟ ਕਿਉਂ ਹੋਇਆ। ਪ੍ਰੋਟੈਸਟ ਕਿਉਂ ਹੋਇਆ? ਪ੍ਰੋਟੈਸਟ ਇਸ ਕਰਕੇ ਹੋਇਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ। ਇਸ ਤੋਂ ਇਲਾਵਾ ਇੱਕ ਮੂਵੀ ਰਿਲੀਜ਼ ਕਰਾਈ ਗਈ ਸੀਗੀ 25 ਅਕਤੂਬਰ ਨੂੰ, 25 ਸਤੰਬਰ ਨੂੰ, 25 ਸਤੰਬਰ ਨੂੰ ਇੱਕ ਮੂਵੀ ਮੈਸੇਂਜਰ ਆਫ ਗੋਡ ਸੀਗੀ, ਉਹ ਰਿਲੀਜ਼ ਹੋਈ ਸੀ ਔਰ 2 ਅਕਤੂਬਰ ਨੂੰ ਇੱਕ ਹੋਰ ਮੂਵੀ ਰਿਲੀਜ਼ ਹੋਈ ਸੀਗੀ ਅਕਸ਼ੇ ਕੁਮਾਰ ਦੀ, ਸਿੰਘ is bling. ਇਹ ਦੋਵੇਂ ਦੀ ਰਿਲੀਜ਼ ਦਾ ਆਪਸ ਦੇ ਵਿੱਚ ਬਹੁਤ ਹੀ ਨੇੜਲਾ ਸੰਬੰਧ ਹੈ। ਇਹ ਸਾਰਾ ਕੁਝ ਇਹ ਜਿਸਟ ਹੈ ਔਰ ਇਹ ਅਦਾਲਤ ਦੇ ਵਿੱਚ ਵੀ ਹੈ, ਇਹ ਹਰ ਪਾਸੇ ਹੈ ਔਰ ਸਰਕਾਰ ਦੇ ਕੋਲ ਵੀ ਹੈ, ਪੁਲਿਸ ਡਿਪਾਰਟਮੈਂਟ ਦੇ ਕੋਲ ਵੀ ਹੈ, ਸਾਡੇ ਵਕੀਲ ਸਾਹਿਬਾਨ ਦੇ ਕੋਲ ਵੀ ਹੈ, ਜੋ ਮੈਂ ਅੱਜ ਲਿਆਂਦਾ। ਅੱਜ ਤੁਸੀਂ ਦੇਖੋ, ਇੱਕ ਇੱਕ ਚੀਜ਼ ਇਹਦੇ ਵਿੱਚ ਹੈ ਕਿ ਮਾਫੀ ਜਦੋਂ ਦਿੱਤੀ ਗਈ ਤੇ ਕਿੰਨੇ ਪੈਸੇ ਲਗਾਏ ਗਏ ਐਡਵਰਟਾਈਜ਼ਮੈਂਟ ਤੇ, ਉਹ ਵੀ ਇਹਨਾਂ ਨੇ ਅੱਜ ਕਬੂਲ ਕਰ ਲਿਆ ਹੈ। ਇਹਦੇ ਵਿੱਚ ਗਲਤ ਕੀ ਹੈ? ਦੇਖੋ, ਇਹ ਸਾਰਾ ਚੀਜ਼ ਇਹਦੇ ਵਿੱਚ ਲਿਖਿਆ ਹੋਇਆ ਹੈ ਤੇ ਇਹੀ ਚੀਜ਼ ਨੂੰ ਕੈਂਸਲ ਕੀਤਾ ਗਿਆ ਹੈ। ਤਾਂ ਹੀ ਮੈਂ ਬਾਰ-ਬਾਰ ਬੋਲਦਾ ਹਾਂ ਕਿ ਤੁਸੀਂ ਰਿਪੋਰਟ ਮੰਗਾਉਂਦੇ, ਰਿਪੋਰਟ ਮੰਗਾ ਕੇ ਪੜ੍ਹਦੇ, ਇੱਕ ਲਾਈਨ ਤੁਸੀਂ ਦੱਸਦੇ ਕਿ ਕਿਹੜੀ ਲਾਈਨ ਗਲਤ ਹੈ, ਫਿਰ ਇੱਕ ਲਾਈਨ ਵੀ ਗਲਤ ਮਿਲੇ ਤੁਸੀਂ ਕੁਐਸ ਕਰ ਦਿੰਦੇ, ਕਰਾ ਦਿੰਦੇ, ਮੈਨੂੰ ਕੋਈ ਇਤਰਾਜ਼ ਨਹੀਂ ਸੀ। ਤਾਂ ਆਹ ਦੇਖੋ, ਇਹਦੇ ਵਿੱਚ ਵੀ ਇਹੀ ਜ਼ਿਕਰ ਹੈ ਕਿ ਇਹਨਾਂ ਨੇ ਲੱਖਾਂ ਰੁਪਏ ਖਰਚ ਕੀਤੇ ਔਰ ਇਹਦੇ ਵਿੱਚ ਬਿੱਲ ਵੀ ਦਿੱਤਾ ਹੋਇਆ ਹੈ। ਬਿੱਲ ਵੀ ਅਸੀਂ ਇਨ ਰਾਈਟਿੰਗ ਐਸਜੀਪੀਸੀ ਕੋਲੋਂ ਲੈ ਕੇ ਬਤੌਰ ਵਜ੍ਹਾ ਸਬੂਤ ਅਦਾਲਤ ਦੇ ਵਿੱਚ ਦਿੱਤਾ। ਕੋਈ ਵੈਸੇ ਨਹੀਂ ਅਸੀਂ ਇਲਜ਼ਾਮ ਲਗਾ ਦਿੱਤਾ। ਸ਼੍ਰੋਮਣੀ ਕਮੇਟੀ ਤੋਂ ਅਸੀਂ ਲਿਖਤੀ ਤੌਰ ਤੇ ਉਹ ਹਰੇਕ ਐਡਵਰਟਾਈਜ਼ਮੈਂਟ ਦਾ ਬਿੱਲ ਲੈ ਕੇ ਲਗਾਇਆ ਹੋਇਆ ਹੈ, ਤਾਂ ਜੋ ਉਹ ਸਬੂਤ ਹੁੰਦਾ ਹੈ। ਇਸ ਸਬੂਤ ਤੋਂ ਹੀ ਇਹ ਸਾਰੇ ਲੋਕ ਡਰ ਗਏ। ਇਸ ਤੋਂ ਇਲਾਵਾ ਦੇਖੋ, ਹਰ ਚੀਜ਼ ਇਹਦੇ ਵਿੱਚ ਹੈ, ਹਰੇਕ ਚੀਜ਼। ਜਿਸ ਤਰ੍ਹਾਂ 24 ਸਤੰਬਰ ਨੂੰ ਪਾਰਡਨ ਕੀਤਾ ਗਿਆ, ਮਾਫੀ ਦਿੱਤਾ ਗਿਆ, ਮਾਫੀਨਾਮਾ ਕਿਸਨੇ ਲਿਖਿਆ ਸੀ? ਸਰਦਾਰ ਤਰਲੋਚਨ ਸਿੰਘ ਜੀ ਦਾ ਮੈਂ ਬਿਆਨ ਲਿਖਿਆ ਔਰ ਉਹਨਾਂ ਨੇ ਵੀ ਤਾਈਦ ਕੀਤੀ ਹੈ। ਇਸ ਸੰਬੰਧ ਦੇ ਵਿੱਚ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰ ਚੁੱਕਿਆ ਹਾਂ। ਸਰਦਾਰ ਤਰਲੋਚਨ ਸਿੰਘ ਜੀ ਮੇਰੇ ਗਵਾਹ ਸੀਗੇ ਔਰ ਪਹਿਲਾਂ ਉਹ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਰਹਿ ਚੁੱਕੇ ਨੇ ਔਰ ਰਾਜ ਸਭਾ ਦੇ ਮੈਂਬਰ ਰਹਿ ਚੁੱਕੇ ਨੇ। ਉਹਨਾਂ ਨੇ ਰਾਜ ਸਭਾ ਦੇ ਵਿੱਚ ਵੀ ਬੇਅਦਬੀ ਦੇ ਬਾਰੇ ਸਾਰਾ ਬਿਰਤਾਂਤ ਲਿਖਿਆ। ਇੱਥੇ ਦੇਖੋ, ਜਥੇਦਾਰ ਇਕਬਾਲ ਸਿੰਘ ਜੀ, ਜੋ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਨ, ਉਹਨਾਂ ਦਾ ਬਿਆਨ ਵੀ ਹੈ। ਉਹਨਾਂ ਨੇ ਸਾਰਾ ਕੁਝ ਵਿਸਤਾਰ ਪੂਰਵਕ ਹੱਥ ਲਿਖਿਤ ਉਹਨਾਂ ਦਾ ਬਿਆਨ ਹੈ ਕਿ ਕਿਸ ਤਰੀਕੇ ਦੇ ਨਾਲ 24 ਸਤੰਬਰ ਨੂੰ ਮਾਫੀ ਦਿੱਤੀ ਗਈ ਸੀ। ਇਹ ਸਾਰਾ ਚੀਜ਼ ਸਬੂਤ ਹੈ। ਔਰ ਇਸ ਤੋਂ ਇਲਾਵਾ ਜੋ ਇੱਕ FIR ਸੀਗਾ 2007 ਦਾ, 2007 ਦਾ FIR ਕਿਸ ਤਰੀਕੇ ਦੇ ਨਾਲ ਖਾਰਿਜ ਕਰਵਾਇਆ ਗਿਆ, ਕੁਐਸ਼ ਕਰਵਾਇਆ ਗਿਆ। 2000 ਜਦੋਂ 12 ਦਾ ਇਲੈਕਸ਼ਨ ਆ ਰਿਹਾ ਸੀ ਤਾਂ ਉਸ ਇਲੈਕਸ਼ਨ ਤੋਂ 5 ਦਿਨ ਪਹਿਲਾਂ ਕਿਸ ਤਰੀਕੇ ਦੇ ਨਾਲ ਉਹ FIR ਦੇ ਵਿੱਚ ਕੈਂਸਲੇਸ਼ਨ ਦਿੱਤਾ ਗਿਆ। ਇਹਦੇ ਵਿੱਚ ਗੌਰ ਕਰਨ ਵਾਲੀ ਗੱਲ ਹੈ ਕਿ ਜਦੋਂ ਮਾਨਯੋਗ ਗਵਰਨਰ ਸਾਹਿਬ ਨੇ ਕੇਸ ਚਲਾਉਣ ਦੀ ਅਨੁਮਤੀ ਦੇ ਦਿੱਤੀ, ਸੈਂਕਸ਼ਨ ਦੇ ਦਿੱਤਾ, ਉਸ ਤੋਂ ਬਾਅਦ ਇੱਕ ਥਾਣੇਦਾਰ, ਇੱਕ SHO cancellation ਲਿਖ ਰਿਹਾ ਹੈ 2012 ਦੇ ਇਲੈਕਸ਼ਨ ਤੋਂ 5 ਦਿਨ ਪਹਿਲਾਂ। ਇਹ ਸਾਰਾ ਦੇਖੋ ਸਬੂਤ ਹੈ, ਇੱਕ ਇੱਕ ਚੀਜ਼ ਇਹਦੇ ਵਿੱਚ ਦਿੱਤਾ ਹੋਇਆ ਹੈ। ਇਸ ਦੇ ਨਾਲ ਸਾਰੇ ਗਵਾਹਾਂ ਦੇ ਬਿਆਨ ਪਲੱਸ ਜਿੰਨੇ ਵੀ ਸਬੂਤ ਸੀਗੇ, ਤਾਂ ਮੈਂ ਬਾਰ-ਬਾਰ ਕਹਿ ਰਿਹਾ ਕਿ ਇਹ ਸਾਰਾਂਸ਼ ਹੈ, ਇਹ ਕੋਈ ਰਿਪੋਰਟ ਨਹੀਂ ਹੈ, ਇਹ ਸਾਰਾਂਸ਼ ਹੈ। ਤਾਂ ਹਰ ਚੀਜ਼ ਇਹਦੇ ਵਿੱਚ ਹੈ ਜੋ ਅੱਜ ਕਬੂਲ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਗੋਲੀ ਚੱਲੀ, ਕਿਸ ਤਰੀਕੇ ਦੇ ਨਾਲ ਬੇਅਦਬੀ ਕਰਵਾਈ ਗਈ ਔਰ ਹਰ ਚੀਜ਼ ਇਸ ਦੇ ਵਿੱਚ ਹੈ, ਉਹਨਾਂ ਨੇ ਕੀਤਾ ਕਬੂਲ। ਮੈਂ ਇਹ ਕਹਿ ਰਿਹਾ ਕਿ ਦੇਖੋ, ਅਸੀਂ ਉਸ ਦਿਨ ਜਿਸ ਸਟੈਂਡ ਤੇ ਸੀਗੇ, ਜਿਸ ਦਿਨ ਅਸੀਂ ਨੌਕਰੀ ਛੱਡੀ ਸੀ, ਅੱਜ ਵੀ ਉਸੇ ਸਟੈਂਡ ਤੇ ਕਾਇਮ ਹਾਂ। ਮੈਂ ਉਦੋਂ ਵੀ ਕਿਹਾ ਸੀ, ਤੁਸੀਂ ਮੇਰਾ 13 ਅਪ੍ਰੈਲ 2021 ਦਾ ਫੇਸਬੁੱਕ ਪੋਸਟ ਦੇਖ ਸਕਦੇ ਹੋ, ਜਿਸ ਦੇ ਵਿੱਚ ਮੈਂ ਕਿਹਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਚੱਲ ਰਹੀ ਹੈ, ਮੈਂ ਰੱਖ ਦਿੱਤੀ ਹੈ ਔਰ ਉਸ ਅਦਾਲਤ ਤੋਂ ਹੀ ਮੈਨੂੰ ਉਮੀਦ ਹੈ। ਮੈਂ ਇਹ ਵੀ ਬਾਰ-ਬਾਰ ਬੋਲਦਾ ਹਾਂ ਕਿ ਉਸ ਅਦਾਲਤ ਦੇ ਵਿੱਚ ਰੋਜ਼ਾਨਾ ਤੌਰ ਤੇ ਸੁਣਵਾਈ ਚੱਲ ਰਹੀ ਹੈ। ਅੱਜ ਵੀ ਜੋ ਲੋਕ ਇਸ ਕੇਸ ਦੇ ਨਾਲ ਜੋ ਕੁਝ ਵੀ ਕਰ ਰਹੇ ਨੇ, ਉਹ ਸਾਰਾ ਚੀਜ਼ ਵੀ ਸੁਣਵਾਈ ਅਧੀਨ ਹੈ ਔਰ ਬਹੁਤ ਚੰਗੇ ਤਰੀਕੇ ਦੇ ਨਾਲ। ਇਹ ਤਾਂ ਇੱਕ ਟ੍ਰੇਲਰ ਹੈ, ਮੈਂ ਇਹੀ ਕਹਾਂਗਾ ਕਿ ਅੱਜ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਕੁਝ ਹੋਇਆ ਹੈ, ਇਹ ਇੱਕ ਟ੍ਰੇਲਰ ਹੈ। ਜਿਸ ਤਰ੍ਹਾਂ ਅਸੀਂ ਬੋਲਦੇ ਹਾਂ ਨਾ ਕਿ आगे आगे देखिए होता है क्या, आगे आगे ਹੋਰ ਕੁਝ ਹੋਣਾ ਹੈ, ਬਹੁਤ ਕੁਝ ਹੋਣਾ ਹੈ ਔਰ ਹਰ ਸੱਚਾਈ ਸਾਹਮਣੇ।